ਲੋ ਬਾਈ ਜੀ। ਸਾਬਕਾ ਪ੍ਰਧਾਨ ਜੀ ਆ, ਮਖੌਲ ਕਰਦਾ ਮੁੰਡਾ। ਹਾਂਜੀ ਬਾਈ ਜੀ, ਅੱਜ ਆਪਾਂ ਵੱਢਣੀ ਆ 1509 ਆਪਣਾ ਝੋਨਾ। ਦੇਖੋ ਖੜੇ ਆ ਪੂਰਾ ਟੌਪ ਦਾ। ਬਸ ਲਾਣ ਲੱਗੇ ਆ ਮਸ਼ੀਨ। ਦੇਖੋ ਝੋਨਾ ਆਪਣਾ ਆ ਜਿਹੜਾ ਪੱਕਿਆ ਵਾ ਸਾਰਾ ਉਹੀ ਵੱਢਣਾ ਆਪਾਂ ਨੇ ਬਾਈ ਜੀ। ਉਹ ਆਪਣਾ ਖੜਿਆ ਡਰਾਈਵਰ, ਜਿਹਨੇ ਕੰਨ ਨੂੰ ਫੋਨ ਲਾਇਆ ਬਾਈ। ਲੋ ਬਾਈ ਜੀ, ਆ ਡਰਾਈਵਰ ਖੜੇ ਆ, ਬੰਦਾ ਛੋਟੂ ਗਨਮੈਨ ਆ ਬਾਈ ਦਾ, ਗੋਲੂ ਦਾ ਗਨਮੈਨ। ਇੱਧਰ ਟੇਕ ਰਹੇ ਆ ਮੱਥਾ ਬਾਈ ਜੀ, ਕਰਦੇ ਆ ਸਟਾਰਟ। ਲੋ ਬਾਈ ਜੀ, ਕਰਦੇ ਆ ਬਾਬੇ ਦੀ ਕਿਰਪਾ ਨਾਲ ਕੰਮ ਸਟਾਰਟ। ਬਾਈਆਂ ਨੇ ਵੀ ਮਸ਼ੀਨ ਵਾਲੇ ਨੇ ਅੱਜੇ ਕਰਿਆ ਕੰਮ ਸਟਾਰਟ। ਆ ਮਲਕੀਤ ਅੰਕਲ ਦੀ ਮਸ਼ੀਨ ਹੈ ਜੀ, ਪ੍ਰੀਤ। ਇੱਕ ਇਹਨਾਂ ਕੋਲ ਹੋਰ ਹੈ, ਹਰੇ ਵਾਲੀ ਰੰਗ ਵਾਲੀ, ਉਹ ਖੜੀ ਹੈ ਬਾਈ ਜੀ। ਉਹ ਆਪਣਾ ਟਰੈਕਟਰ ਖੜੇ, ਚਲਾਤੀ ਮਸ਼ੀਨ। 1509 ਝੋਨਾ ਜੀ ਆਹ ਆਪਣਾ। ਦੇਖੋ ਚੱਲਦੀ ਮਸ਼ੀਨ। ਆ ਇੰਜੀਨੀਅਰ ਹੈ, ਚੈੱਕ ਕਰ ਰਿਹਾ ਇੰਜੀਨੀਅਰ।
ਦੇਖੋ ਬਾਬੇ, ਮਸ਼ੀਨ ਚੱਲਦੀ।
ਟੈਂਕ ਭਰਨੇ ਵਾਲਾ ਵਾ, ਟਰੈਕਟਰ ਲੈ ਕੇ ਆਉਂਦੇ ਆ।
ਮੇਰੇ ਵੀਰੋ, ਕੋਕ। ਚੱਲ ਰਹੀ ਹੈ ਰਾਣੀ ਆਪਣੀ।
ਬਟਾਲੀ ਦੇ ਆਉਂਦੇ।
ਉਹ ਬਾਈ ਇੱਧਰ ਆਪਣੇ ਵੀਰ ਇਹ ਬੰਦੇ ਠੰਡਾ ਆ ਬੈਠਿਆ ਇੰਜੀਨੀਅਰ ਸਾਹਿਬ। ਹਾਂਜੀ।
ਉਹ ਨਹੀਂ ਖਰਾਬ ਕਰਦਾ।
ਕਿਵੇਂ ਚੱਲਦੀ ਆ ਮਸ਼ੀਨ?
ਬਸ ਵਧੀਆ ਚੱਲਦੀ ਆ।
ਫੋਰਮੈਨ ਜੀ ਗਏ।
ਫੋਰਮੈਨ ਜੀ, ਫੋਰਮੈਨ ਜੀ। ਹੈਂ?
ਜਲੇਬੀਆਂ ਕੱਢੂਗਾ।
ਕੌਣ?
ਸਿੰਗਰਾ।
ਆਹਾ, ਹਲਵਾਈ ਦਾ ਵੀ ਕੰਮ ਕਰਦਾ ਨਾਲੇ ਬਾਈ ਆਹ।
ਮਸ਼ੀਨਾਂ ਦਾ ਵੀ ਕਰ ਰਿਹਾ।
ਮਸ਼ੀਨਾਂ ਦਾ ਵੀ।
ਅੱਜ ਪਹਿਲੇ ਦਿਨ ਮਸ਼ੀਨ ਚਲਾਈ ਹੈ ਸਾਡੇ ਖੇਤ।
ਹਾਂ, ਪਹਿਲੇ ਦਿਨ ਚਲਾਈ ਆ ਬਾਈ ਮਸ਼ੀਨ।
ਸਤਿੰਦਰ ਸਿੰਘ ਪ੍ਰਧਾਨ ਜੀ ਆਏ ਹੋਏ ਆ ਸਟੇਟ ਕੋਆਪਰੇਟਿਵ ਦੇ।
ਸਾਬਕਾ।
ਦੋ ਪ੍ਰਧਾਨ ਜੀ ਬੈਠੇ ਹੈਗੇ।
ਸਾਬਕਾ ਪ੍ਰਧਾਨ ਜੀ ਆ, ਮਖੌਲ ਕਰਦਾ ਮੁੰਡਾ।
ਮਖੌਲ ਕਰਨੇ ਨੇ, ਮਖੌਲ ਹੀ ਪੱਲੇ ਪਿਆ ਵੇ।
ਘਾਟੇ ਹੀ ਚੱਲੇ।
ਸਟੈਡੀ ਘੱਟ ਹੈ, ਸੋਸਾਇਟੀ ਬਲਦੇ ਹੀ ਲਿਆਂਦੀ, ਨਾਲੇ ਗੋਦਾਮ ਬਣਾਇਆ।
ਹਾਂ, ਗੋਦਾਮ ਬਣਾ ਦਿਆ ਬਾਈ, ਗੋਦਾਮ ਤਾਂ ਬਣਾਇਆ ਦੇਖ। ਚਲੋ, ਇਹਨਾਂ ਦੀਆਂ ਚੱਲਦੀਆਂ ਬਾਈ ਗੱਲਾਂ। ਅੱਜ ਹੋ ਗਈ ਬਾਈ 12 ਤਰੀਕ ਆ, 12 ਤਰੀਕ ਨੂੰ ਚਲਾਈ ਅੱਜ ਮਸ਼ੀਨ। ਬਾਕੀ ਇਹ ਤੇ ਬਾਅਦ ਮਸ਼ੀਨ ਹੁਣ 13 ਜਾਂ 14 ਜਾਂ 15 ਤਰੀਕ ਨੂੰ ਚਲਾਉਂਗੇ। ਇਹ 26 ਦੇ ਵੱਢਣੇ 20-30 ਕਿੱਲੇ। ਫਿਰ ਉਹਦੇ ਬਾਅਦ ਬਾਈ ਐਨ ਕੰਮ ਤਾਂ ਹੁਣ 20 ਤੇ ਜਾਂ 25 ਤੇ ਸਟਾਰਟ ਹੋਊਗਾ 26 26 ਦਾ, ਕਿਉਂਕਿ ਹਲੇ ਪਿਲਕ ਤਾਂ ਮਾਰਦੇ ਆ, ਪਰ ਓਨਾ ਦਾਣਾ ਪੱਕਿਆ ਨਹੀਂ ਹੈਗਾ। ਬਾਕੀ ਤੁਹਾਨੂੰ ਦਿਖਾਉਂਗੇ ਵੀ ਕੱਲ੍ਹ ਨੂੰ ਮੰਡੀ ਮਾ ਲੈ ਕੇ ਜਾਉਂਗੇ ਆਪਾਂ, ਦੱਸਾਂਗੇ ਵੀ ਝਾੜ ਕਿੰਨਾ ਦਾ।
ਕੋਕ ਲਿਆਂਦਾ ਤਾ ਬਾਈ ਆਪਾਂ ਨੇ, ਡਰਾਈਵਰ ਨੂੰ ਪਿਲਾ ਦਈਏ ਮਹਾਂ।